ਇਮਾਮ ਗੁੱਜਰਾ, ਇਮਾਮ ਗੁੱਜਰਾ ਜੱਸਿਆ ਕੌਂਕਿਆਂ ਦੀ ਟੀਮ ਸਟੇਜ ਦੇ ਖੱਬੇ ਹੱਥ, ਦੂਜੇ ਬੰਨੇ ਕਹਿੰਦੇ ਨੰਦਪੁਰ ਦੀ ਟੀਮ ਦਾ ਇਮਾਮ ਗੁੱਜਰ ਕਬੱਡੀ ਪਾ ਰਿਹਾ, ਪਰ ਕੌਂਕਿਆਂ ਵਾਲਾ ਜਾਫੀ ਖੇਡ ਮੈਦਾਨ ਦੇ ਵਿੱਚ।
ਪਹਿਲੀ ਪਹਿਲੀ ਤੇ ਕਹਿੰਦੇ ਇਕੱਠਾ ਕਰਤਾ, ਪਹਿਲੀ ਤੇ ਟੰਗਦਾ ਮੁੰਡੇ ਨੇ। ਲਓ ਕੌਂਕਿਆਂ ਵਾਲਾ ਕਹਿੰਦੇ ਲਾ ਤਕੜਾ ਜੱਫਾ, ਨੰਬਰ ਆਪਣੀ ਟੀਮ ਨੇ ਜੋੜ ਰੱਖਿਆ। ਹੁਣ ਕਾਲਾ ਬੁਲਾ ਤੇ ਫਰਵਾਹੀ ਨੂੰ ਇੱਕ ਮਿੰਟ ਦਾ ਟਾਈਮ ਹੈ।
ਆਹ ਕਾਲਾ ਕਹਿੰਦੇ ਹਰਿਆਣੇ ਵਾਲਾ ਜੱਫਾ ਲਾ ਗਿਆ ਖੇਡ ਮੈਦਾਨ ਦੇ ਵਿੱਚ। ਆਹ ਕਹਿੰਦੇ ਹਰਮਨ ਆ, ਇਹਨਾਂ ਦੀ ਟੱਕਰ ਸ਼ਾਇਦ ਪਹਿਲਾਂ ਵੀ ਹੋਈ ਹੋਵੇ ਆਹ ਜਾਫਲੈਂਡ ਤੇ ਆਹ ਰੇਡਰ ਦੀ, ਕਿਉਂਕਿ ਇੱਕੋ ਫੈਡਰੇਸ਼ਨ ਦੇ ਵਿੱਚ ਖੇਡਦੇ ਨੇ ਲੁਧਿਆਣਾ ਮਲੇਰਕੋਟਲਾ ਲੀਗ ਦੇ ਮੈਚਾਂ ਵਿੱਚ। ਸੁਰਮੂ ਗੁੱਜਰ ਖਿੱਚੋ ਤਿਆਰੀ, ਉਹ ਸੁਰਮੂ ਗੁੱਜਰ, ਗੱਗੀ ਗੁੱਜਰ, ਜੋਗਾ ਤਿਆਰ ਆ। ਹੁਣ ਕੌਣ? ਜੋਗਾ, ਜੋਗਾ, ਜੋਗਾ।
ਠਾ ਜੋਗਾ ਮੀਮਸੇ ਵਾਲਾ, ਜੋਗਾ ਮੀਮਸੇ ਵਾਲਾ ਕਰੇ ਜੋਗਾ ਬੱਲੇ ਬੱਲੇ ਕਰਵਾ ਗਿਆ।
ਠਾ ਠਾ।
ਬਹਿ ਜਾਓ ਜਿੱਥੇ ਇੱਥੇ ਜਗ੍ਹਾ ਮਿਲ ਗਈ, ਟੈਂਕੀਆਂ ਤੇ ਚੜ੍ਹ ਜਾਓ, ਕੋਠਿਆਂ ਤੇ ਚੜ੍ਹ ਜਾਓ, ਮੈਚ ਸਾਰੇ।
ਲਓ ਆਓ ਆਓ ਆਓ, ਰੋਸ਼ਨ ਚਲਾ ਕੇ ਮਾਰਦਾ ਜਿਵੇਂ ਗਲੇਜ ਪਾ ਕੇ ਚਲਾਇਆ ਹੋਵੇ, ਰੋਸ਼ਨ ਚਲਾ ਕੇ ਮਾਰਦਾ। ਹਰਦੀਪ ਕੌਂਕਿਆਂ ਵਾਲਾ ਕਬੱਡੀ ਪਾ ਰਿਹਾ। ਆ ਕਹਿੰਦੇ ਟੌਪ ਦਾ ਮੈਚ ਆ, ਹੱਲਾ ਗੁੱਲਾ ਹੋਊ ਦਰਸ਼ਕ ਵੀਰੋ।
ਸੁਰਮ ਗੁੱਜਰ ਦੇ ਦੋ ਜੱਫੇ, ਸੱਜੂ ਸਰਪੰਚ ਕਹਿੰਦਾ ਪੰਜ ਸੌ, ਪੰਜ ਸੌ, ਪੰਜ ਸੌ। ਲੈ ਵੀ ਸੁਰਮ ਗੁੱਜਰ ਤੇਰੇ ਦੋ ਜੱਫਿਆਂ ਤੇ ਪੰਜ ਸੌ ਰੁਪਇਆ ਲੱਗ ਗਿਆ। ਸੱਜੂ ਸਰਪੰਚ ਪਿੰਡ ਦੁਗਨੀ ਵਾਲੇ ਕਹਿੰਦੇ ਐਲਾਨ ਕਰਾਉਂਦੇ ਨੇ ਵੀ ਪੰਜ ਸੌ ਦੇ ਵੱਡੇ ਮਾਣ ਪਿਆਰ ਹੋਣਗੇ ਕ੍ਰਿਸ਼ਨ ਕਾਲਾ ਬੂੜਾ ਤੇ ਫਰਵਾਹੀ।
ਆਓ ਕਾਲਾ ਬੁਲਾ ਤੇ ਫਰਵਾਈ ਸਾਮਾ ਕਬੱਡੀ ਪਾ ਰਿਹਾ। ਕਾਲਾ ਕਹਿੰਦੇ ਹਰਿਆਣੇ ਵਾਲਾ, ਜੱਸਾ ਕੌਂਕਿਆਂ ਵਾਲਾ। ਆ ਟੱਕਰ ਕਹਿੰਦੇ ਸਿਰੇ ਦੀ ਆ ਦਰਸ਼ਕ ਵੀਰੋ, ਟੱਕਰ ਸਿਰੇ ਦੀ। ਕਾਲਾ ਹਰਿਆਣੇ ਵਾਲਾ ਤੇ ਸ਼ਾਮਾ, ਉਹ ਕੁੰਡੀ ਅੜਗੀ, ਕੁੰਡੀ ਅੜਗੀ। ਜੱਫਿਆਂ ਵਾਲਾ ਮੈਚ ਮੰਨਿਆ ਜਾਣਾ, ਜੱਫਿਆਂ ਵਾਲਾ ਮੈਚ ਆ।
ਉਹ ਆਨੰਦਪੁਰ ਵਾਲੇ ਤੁਹਾਡਾ ਭਾਈ ਫੜ ਲਿਆ, ਤੁਹਾਡਾ ਭਾਈ ਫੜ ਲਿਆ। ਜੇ ਮੈਂ ਜਿੱਤਣਾ ਜੱਫਾ ਲਾਉਣਾ ਪੈਣਾ। ਸੱਜੂ ਸਰਪੰਚ ਦੁਗਨੀ ਵਾਲਾ ਕਹਿਣਾ ਨੋਟਾਂ ਵਾਲੇ ਨੱਕੇ ਤੋੜ ਦਿਓ। ਸੁਰਮ ਗੁੱਜਰ ਉਹ ਤੇਰੇ ਦੋ ਜੱਫਾਂ ਤੇ ਪੰਜ ਸੌ, ਪੰਜ ਸੌ ਲੱਗ ਗਿਆ। ਗੱਗੀ ਗੁੱਜਰ ਇੱਕ ਕੰਨੀ ਉੱਤੇ, ਨਾਲ ਕਹਿੰਦੇ ਸੁਰਮ ਗੁੱਜਰ ਹੈ, ਜੋਗਾ ਮੀਮਸੇ ਵਾਲਾ।
ਆ ਜੋਗਿਆ ਜੋਗਿਆ ਇਲਾਕਾ ਹੋਇਆ, ਉਹ ਬੰਨਾ ਚੰਨਾ, ਬੰਨਾ ਚੰਨਾ। ਏ ਏ ਗੱਗੀ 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 ਗੱਗੀ, ਏ ਬੱਲੇ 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 ਬੱਲੇ, ਕਿ ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ।
ਹੋ ਗਿਆ ਕੀ ਮਿੱਤਰਾ। ਸੱਜੂ ਸਰਪੰਚ ਜੀ ਪੰਜ ਸੌ, ਪੰਜ ਸੌ ਦੇਣਾ ਕਹਿੰਦੇ ਬਿੱਲੀ ਦੇ ਕੰਨ ਵਰਗਾ ਨੋਟ, ਪੰਜ ਸੌ ਦੇ ਮਾਣ ਪਿਆਰ ਨੇ। ਉਹਦੇ ਅਬਦੁਲ ਹਮੀਦ ਆਸਟ੍ਰੇਲੀਆ ਦੇ ਵਿੱਚ ਬੈਠਾ ਲਾਈਵ ਆਨੰਦ ਮਾਣਦਾ, ਪਰ ਕਹਿੰਦੇ ਇ- ਇਮਾਮ ਇਮਾਮ ਬਾਹਰ ਕੱਢ ਕੇ ਮਾਰਿਆ ਜਿਵੇਂ ਸ- ਖੰਡ ਬਾਰ ਵਾਲੇ ਕਰੋ ਸ਼ਰਾਬੀ ਗੱਡੀ ਦਾ ਨੰਬਰ ਜਿਹੜਾ ਖਿਡਾਰੀ ਨੇ ਆਪਣੀ ਟੀਮ ਨੇ ਜੋੜ ਦਿੱਤਾ। ਹਾਂਜੀ ਪ੍ਰੇਸਾ ਸਾਹਿਬ।
ਲਓ ਹਰਦੀਪ ਕਹਿੰਦੇ ਕਬੱਡੀ ਪਾ ਰਿਹਾ ਖੇਡ ਗਰਾਊਂਡ ਦੇ ਵਿੱਚ, ਮੈਚ ਚੋਟੀ ਦਾ ਮੇਰੇ ਵੀਰੋ। ਸੁਰਮੂ ਗੁੱਜਰ ਕਰ ਤਿਆਰੀ, ਕਰ ਤਿਆਰੀ, ਪਰ ਪੁਆਇੰਟ ਕਹਿੰਦੇ ਰੇਡਰ ਦਾ ਆ। ਕਹਿੰਦੇ ਮੈਚ ਟੱਕਰ ਸਿਰੇ ਦੀ, ਮੁਕਾਬਲਾ ਸਖਤ, ਅਗਲੀਆਂ ਟੀਮਾਂ ਜਲਦੀ ਨਾਲ ਪਹੁੰਚ ਜਾਣ ਬਿਨਾਂ ਸਰਵੇਰੀ ਤੋਂ। ਲਓ ਕਹਿੰਦੇ ਰੌਸ਼ਨ ਦੀ ਕਬੱਡੀ ਪਈ ਹੋਈ ਹੈ, ਇਧਰਲੇ ਪਾਸੇ ਚਾਰ ਨੇ, ਚਾਰੇ ਤਿਆਰ ਨੇ ਹਰਿਆਣੇ ਵਾਲਾ, ਪਰ ਦੂਜੇ ਬੰਨੇ ਜੱਸਾ ਕੌਂਕਿਆਂ ਵਾਲਾ। ਏ ਆ ਟੱਕਰ ਸਿਰੇ ਦੀ ਆ।
ਹੋਰ ਰੌਸ਼ਨ ਗੁੱਜਰ ਸਾਊਂਡ ਵਾਲਾ ਵੀਰ ਮੀਰ ਸਾਊਂਡ ਜਿਹੜਾ ਤਾਰ ਵਾਲਾ, ਮੈਂ ਕਿਹਾ ਜੀ ਸਟੇਜ ਤੇ ਪਹੁੰਚਦਾ ਕਰ ਦਿਓ। ਕਹਿੰਦੇ ਪੈਸੇ ਸਟੇਜ ਤੋਂ ਵੀ ਲੱਗਣੇ ਸ਼ੁਰੂ ਕਰ ਦਿੱਤੇ ਨੇ ਸਾਡੇ ਵੀਰਾਂ ਨੇ। ਮੀਰ ਸਾਊਂਡ ਵਾਲੇ ਵੀਰ ਧਿਆਨ ਦੇਣਗੇ। ਸੁਰਮ ਗੁੱਜਰ, ਸੱਜੂ ਸਰਪੰਚ ਕਹਿੰਦਾ ਇੱਕ ਜੱਫਾ, ਇੱਕ ਜੱਫੇ ਤੇ ਪੰਜ ਸੌ ਲਾਓ। ਹੁਣ ਦੋ ਨਹੀਂ, ਕਹਿੰਦਾ ਇੱਕੋ ਜੱਫਾ ਪੰਜ ਸੌ ਦਾ, ਇੱਕੋ ਜੱਫਾ ਪੰਜ ਸੌ, ਪੰਜ ਸੌ, ਪੰਜ ਸੌ, ਪੰਜ ਸੌ। ਹਰਮਨ, ਹਰਮਨ ਰਾਏ ਕੋਟੀਆ, ਹਰਮਨ ਸੌਰੀ ਹਰਮਨ ਕੌਕਿਆਂ ਵਾਲਾ ਇਸ ਵੇਲੇ ਤਗੜੇ ਪਾਉਣ ਦਾ।
ਹਾਂ, ਰੇਡਰ ਚੈੱਕ ਕਰ ਲਓ ਦਿਲਬਰ ਵੀਰ ਕਹਿੰਦਾ ਅਗਲੀਆਂ ਟੀਮਾਂ ਕਿਸੇ ਵੀਰ ਦੀ ਚਾਬੀ ਗਵਾਚੀ ਆਪਣੀ ਨਿਸ਼ਾਨੀ ਦੱਸ ਕੇ ਸਾਡੇ ਪ੍ਰਬੰਧਕਾਂ ਕੋਲੋਂ ਪ੍ਰਾਪਤ ਕਰ ਲਵੇ। ਲਓ ਸਾਹਮਣੇ ਸ਼ਾਮਾ, ਸ਼ਾਮਾ ਪਾਉਂਦਾ ਕਬੱਡੀ ਖੇਡ ਗਰਾਊਂਡ ਦੇ ਵਿੱਚ, ਖੇਡ ਮੈਦਾਨ ਦੇ ਵਿੱਚ ਸ਼ਾਮੇ ਦੀ ਪਈ ਹੋਈ ਕਬੱਡੀ ਆ। ਮੁਕਾਬਲੇ ਸਖਤ ਨੇ। ਕੌਂਕੇ ਵਾਲਾ ਜੱਸਾ, ਜੱਸਾ, ਜੱਸਾ ਲਾਊ ਯਾਦਗਾਰੀ ਜੱਫਾ। ਏ ਸ਼ਾਮਾ।
ਸਾਮਾ ਗੁੱਜਰ, ਇਹ ਗੁੱਜਰ ਭਰਾਵਾਂ ਨੇ ਕਹਿੰਦੇ ਟੀਮਾਂ ਗੁੱਜਰਾਂ ਦੀ ਟੀਮ ਹੈ ਕਿ ਗੁੱਜਰਾਂ ਦਾ ਮੁੰਡਾ ਫੋਕੀਆਂ ਨਹੀਂ ਰੋੜਦਾ। ਲੋਕੀ ਕਹਿੰਦੇ ਤੇਰੇ ਵਿੱਚ ਮੈਂ ਬੋਲਦਾ, ਮੇਰੇ ਚ ਕਬੱਡੀ ਦਾ ਕਰੇਜ਼ ਬੋਲਦਾ। ਹਰਮਨ ਕੌਂਕਿਆਂ ਵਾਲਾ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇੱਕ ਕਹਿੰਦੇ ਤੇ ਜੋਗਾ ਗੱਗੀ ਗੁੱਜਰ, ਸੁਰਮ ਗੁੱਜਰ ਪੰਜ ਸੌ ਰੁਪਿਆ। ਸੱਜੂ ਸਰਪੰਚ ਐਲਾਨ ਕਰਾਉਂਦੇ ਨੇ ਵੀ ਸੁਰਮ ਗੁੱਜਰ ਦਾ ਇੱਕੋ ਜੱਫਾ ਪੰਜ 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 ਸੌ ਦਾ, ਪਰ ਕਹਿੰਦੇ ਜੋਗਾ, ਜੋਗਾ, ਜੋਗਾ,
ਐ ਜੋਗਾ, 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 ਜੋਗਾ। ਹੈਪੀ ਮਰਾੜ ਕਹਿੰਦਾ ਮਾਨ ਕਰ ਦਾਂਗੇ, ਜੋਗੇ ਦਾ ਜੱਫਾ ਲੱਗੂ ਜਾਂ ਫਿਰ ਨਹੀਂ। ਜੋਗਾ, ਜੋਗਾ, ਹਰਮਨ ਤੇ ਜੋਗਾ।
ਜੋਗਾ।
ਉਹ ਕੀ ਹਾਲ ਚਾਇਆ ਦੇਰ ਗੜਾ ਰੇ। ਰਿਪੋਰਟਾਂ ਓਕੇ, ਰਿਪੋਰਟਾਂ ਓਕੇ। ਲਓ ਖੇਡ ਮੈਦਾਨ ਦੇ ਵਿੱਚ ਲਲਕਰੇ ਪੈਂਦੇ ਨੇ, ਲਲਕਰੇ ਵੱਜਦੇ ਨੇ। ਲਓ ਖੇਡ ਮੈਦਾਨ ਦੇ ਵਿੱਚ ਰੌਸ਼ਨ ਗੁੱਜਰ ਕਬੱਡੀ ਪਾ ਰਿਹਾ ਹੈ। ਇਧਰਲੇ ਪਾਸੇ ਚਾਰ ਜਾਫੀ ਬਿਲਕੁਲ ਤਿਆਰ ਬਰ ਤਿਆਰ ਨੇ। ਹੈਪੀ ਮਰਾਹੜ ਸਾਡਾ ਵੀਰ ਮਾਣ ਕਰਦਾ ਕਹਿੰਦੇ ਵੱਡੇ ਰੌਸ਼ਨ ਤਕੜੇ ਅੰਕ ਦਾ ਵਾਧਾ।
ਸੱਜੂ ਸਰਪੰਚ ਵੱਲੋਂ ਪੰਜ ਸੌ ਤੇ ਦੋ ਸੌ ਰੁਪਇਆ ਫਕੀਰੀਆ ਜੀ, ਜਿਨ੍ਹਾਂ ਨੇ ਪਹਿਲਾਂ ਵੀ ਦੋ ਸੌ ਰੁਪਇਆ ਜਿਹੜੀ ਪਹਿਲਾਂ ਜਿੱਤੀ ਹੈ, ਆ ਦੋ ਸੌ ਰੁਪਇਆ ਸੱਤ ਸੌ ਦਾ ਜੱਫਾ ਲੱਗ ਗਿਆ। ਲਓ ਅਗਲੀ ਕਬੱਡੀ ਪੈ ਚੁੱਕੀ ਹੈ। ਸੁਰਮ ਗੁੱਜਰ, ਤੇਰੀ ਖੇਡ ਦੇ ਉੱਤੇ ਦੁਗਣੀ ਵਾਲੇ ਮਾਣ ਕਰਦੇ ਨੇ, ਤੇਰੀ ਖੇਡ ਦੇ ਉੱਤੇ ਦੁਗਣੀ ਵਾਲੇ ਮਾਣ ਕਰਦੇ ਨੇ ਸਾਡੇ ਵੀਰ, ਪਰ ਨੰਬਰ ਜਿਹੜਾ ਧਾਵੀ ਨੇ ਆਪਣੀ ਟੀਮ ਲਈ ਜੋੜ ਦਿੱਤਾ।
ਹੈਪੀ
ਆ ਗਿਆ ਕ੍ਰਿਸ਼ਨ, ਦੋ ਆ ਗਿਆ ਕਾਲਾ ਬੁਲਾ ਤੇ ਫਰਵਾਹੀ।
ਕਾਲਾ ਬੁਲਾ ਤੇ ਫਰਵਾਹੀ ਕਹਿੰਦੇ ਟੀਮਾਂ ਪਹੁੰਚ ਚੁੱਕੀਆਂ ਨੇ ਖੇਡ ਮੈਦਾਨ ਦੇ ਵਿੱਚ।
ਲਓ, ਇਧਰਲੇ ਪਾਸੇ ਇਮਾਮ ਗੁੱਜਰ ਦੀ ਕਬੱਡੀ ਆ। ਇਮਾਮ ਗੁੱਜਰ ਕਬੱਡੀ ਪਾ ਰਿਹਾ। ਜੱਸਿਆ ਕਾਲਾ ਹਰਿਆਣੇ ਤੋਂ ਸੱਦਿਆ, ਐਵੇਂ ਨਹੀਂ ਸੱਦਿਆ, ਕਿਸੇ ਗੱਲ ਨੂੰ ਸੱਦਿਆ। ਆ ਜੱਸਾ, ਆ ਜੱਸਾ ਕੌਂਕੇ ਵਾਲਾ, ਇਮਾਮ ਤੇ ਜੱਸਾ ਦੋਨੋਂ ਭਿੜ ਗਏ। ਆ ਟੱਕਰ, ਆ ਟੱਕਰ, ਆ ਸਵਾਦ ਵੱਖਰਾ।
ਹੈਪੀ ਮਰਾਹੜ ਸਾਡੇ ਵੀਰ ਦਾ ਕਹਿੰਦੇ ਕਹਿ ਕਦਮਾਂ ਧੰਨਵਾਦ ਹੈ। ਅਨਵਰ ਅੰਬੂ ਜੀ, ਖੰਡਾ ਖੜਕ ਗਿਆ, ਟੀਮਾਂ ਦਾ ਖੰਡਾ ਖੜਕ ਗਿਆ। ਵੱਡੇ ਮਾਣ ਪਿਆਰ ਬੋਲਾਂ ਨਹੀਂ ਪੋਦੇ ਕਰਦੇ ਨੇ। ਉਹਦਾ ਕ੍ਰਿਸ਼ਨ ਬਰੇਸ਼ਣ ਦਾ ਐਨ ਗੱਲ ਟਿਕਾਣੇ ਲਈ ਜਾਂਦਾ। ਲਓ ਹਰਮਨ ਕਹਿੰਦੇ ਕੌਕਿਆਂ ਵਾਲਾ ਚੋਕਿਆ ਸੁਰਮ ਗੁੱਜਰ ਤੇਰਾ ਇੱਕੋ ਜੱਫਾ, ਦੁਨੀਆ ਵਾਲੇ ਕਹਿੰਦੇ ਲੱਖਾਂ ਜੱਫਾ ਵਰਗਾ ਇੱਕ ਆ, ਤੇਰਾ ਇੱਕੋ ਹੀ ਜੱਫਾ ਦੇਖਣਾ।
ਇਹ ਗੱਗੀ ਆ ਕਿ ਗੱਗੀ ਦੀਆਂ ਪਿੰਡਾਂ ਕੋਲੇ ਪਿੰਡ ਯੋਧਿਆ, ਜਾਫੀ ਕਾਹਦਾ ਉੱਡਣਾ ਭਰਿੰਡ ਯੋਧਿਆ, ਜਾਫੀ ਕਾਹਦਾ ਉੱਡਣਾ ਭਰਿੰਡ ਯੋਧਿਆ। ਇਹਨੇ ਮੇਜਰ ਲੀਗ ਦੇ ਵਿੱਚ ਇੱਕੀ ਸਾਲਾਂ ਦੇ ਵਿੱਚ ਜੇ ਬੈਸਟ ਬਣ ਕੇ ਮੋਟਰਸਾਈਕਲ ਦਿੱਤਾ ਮੇਜਰ ਲੀਗ ਵਾਲੇ ਵੀਰਾਂ ਨੇ। ਇੱਕ ਨੇ ਉਹ ਟੂਰਨਾਮੈਂਟ ਦਾ ਵੀ ਬੈਸਟ ਹੈ। ਲੁਧਿਆਣਾ ਮਲੇਰਕੋਟਲਾ ਦੇ ਵਿੱਚ ਵੀ ਹੱਥ ਕਰਵਾਉਂਦਾ, ਜਦੋਂ ਕਰਾਉਂਦਾ ਹੱਥ ਕਰਵਾਉਂਦਾ। ਗੱਗੀ ਗੁੱਜਰ ਤੇ ਸੁਰਮੂ ਦੀ ਅਰਮਾਨ ਦੀ ਜੋੜੀ ਮਸ਼ਹੂਰ ਆ। ਸ਼ਾਮੇ ਹੋਣਾ ਦੀ ਗੱਲ ਰੇਡ ਲਾਈਨ ਦੇ ਵਿੱਚ ਇਮਾਮ ਹੋਣਾ ਦੀ ਰੌਸ਼ਨੋਂ ਦੀ ਵੱਖਰੀ ਹੈ, ਨਰੋਲ ਪਿੰਡਵਾਰ ਦੀ ਟੀਮ ਖੇਡਦੀ ਹੈ। ਇਧਰਲੇ ਪਾਸੇ ਪਰ ਦੇਖਾਂਗੇ ਅੱਜ ਚੋਗਾ ਇੱਕ ਬਾਹਰੋਂ ਖੜਾਇਆ ਰੌਸ਼ਨ, ਰੌਸ਼ਨ ਪੁਆਇੰਟ ਦਾ ਵਾਅਦਾ ਕਰ ਗਿਆ। ਹਰਦੀਪ ਆ ਗਿਆ ਹੈਪੀ ਖਾਤੇ।
ਹਰਦੀਪ ਲੈ ਵੀ ਕ੍ਰਿਸ਼ਨ, ਤੇਰੇ ਲਈ ਮਾਇਆ ਆਈ ਹੈ, ਤੇਰੇ ਬੋਲਾਂ ਨੂੰ ਖੁਸ਼ ਹੋ ਕੇ। ਇਹ ਕਹਿੰਦੇ ਗੁਰਤਦਾਰੀ ਦੁਨੀਆ ਦੇ ਸਾਰੇ ਯਾਰ ਮਿੱਤਰ ਬੈਠੇ ਨੇ। ਲੈ ਵੀ ਕ੍ਰਿਸ਼ਨ, ਫਾੜੋ ਨੌਜਵਾਨਾਂ ਤੇਰੇ ਲਈ ਮਾਨ ਸਰਕਾਰ ਪਹੁੰਚ ਚੁੱਕੇ ਨੇ, ਧੰਨਵਾਦ।
ਆਓ ਦੁਗਣੀ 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 ਗਮਾਨ ਪੈਂਦਾ ਬੰਨਾ ਚੰਨਾ। ਦੁਗਣੀ ਵਾਲਿਓ ਕੀ ਹਾਲ ਚਾਲ ਆ? ਏ
ਮੈਚ ਸਮਾਪਤ। ਅਨਵਰ ਅੰਬੂ ਜੀ ਕਹਿੰਦੇ ਬੋਲਾਂ ਲਈ ਵੱਡਾ ਮਾਣ ਪੌਦਾ ਕਰਦੇ ਨੇ, ਉਹਨਾਂ ਦਾ ਵੀ ਧੰਨਵਾਦ। ਕ੍ਰਿਸ਼ਨ ਹੁਣ ਕਾਲਾ ਬੁਲੇ ਤੇ ਫਰਵਾਹੀ।
ਕਾਲਾ ਬੁਲਾ ਤੇ ਫਰਵਾਈ ਆ ਰਿਜ਼ਲਟ ਕੀ ਆ ਦਿਲਵਰ ਜੀ?
ਓਏ ਓਏ, ਪੁਆਇੰਟ ਕਿੰਨੇ ਕਿੰਨੇ ਰਹੇ ਆ?
ਬਹੁਤ ਬਹੁਤ ਧੰਨਵਾਦ ਆ ਖੇਡ ਮੈਦਾਨ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਵੱਡੇ ਮਾਣ ਨੇ।
ਪੁਆਇੰਟ ਕਿੰਨੇ ਕਿੰਨੇ ਰਹੇ ਆ? ਪੁਆਇੰਟ ਦਾ ਪੁੱਛੇ ਨਹੀਂ ਹੈਗਾ, ਇੱਕ ਅੱਧੇ ਦਾ ਹੀ ਫਰਕ ਸੀਗਾ।
ਇਸ ਮੈਚ ਦੇ ਵਿੱਚੋਂ ਕੌਂਕਿਆਂ ਦੀ ਟੀਮ ਜੇਤੂ ਆ ਜੀ, ਨੋਟ ਕਰੋ ਕੌਂਕੇ ਅਨਵਰ ਜੀ, ਕੌਂਕੇ ਜੇਤੂ ਆ।